ਕੁਟੀਆ ਜੈਤੇਵਾਲੀ 'ਚ ਨਵੇਂ ਭਵਨ ਦਾ ਹੋਇਆ ਉਦਘਾਟਨ। ਕੁਟੀਆ ਵਿਖੇ ਨਵੇਂ ਭਵਨ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਅਤੇ ਸੰਤ ਰਿਖੀ ਰਾਮ ਜੀ ਦੇ ਸਰੂਪਾਂ ਦੀ ਹੋਈ ਘੁੰਡ ਚੁਕਾਈ। ਇਹ ਘੁੰਡ ਚੁਕਾਈ ਦੀ ਰਸਮ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਨੇ ਵਿਸ਼ੇਸ਼ ਤੌਰ ਤੇ ਵਿਦੇਸ਼ ਤੋਂ ਆਈਆਂ ਸ਼ਰਧਾਲੂ ਸੰਗਤਾਂ ਸੰਤ ਅਵਤਾਰ ਦਾਸ ਜੀ, ਸਰਪੰਚ ਸਮਿਤਰੀ ਦੇਵੀ ਅਤੇ ਮਿਸਤਰੀ ਭੋਲਾ ਰਾਮ ਆਦਿ ਤੋਂ ਕਰਵਾਈ। ਆਜੋ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਤੇ ਦੇਖ ਰਹੇ ਹੋ। ਇਹ ਸਭ ਸਾਨੂੰ ਫੋਟੋਗ੍ਰਾਫਰ ਗੌਰਵ ਕੁਮਾਰ ਅਰੋੜਾ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ, ਜੋ ਕਿ ਜ਼ਿਲ੍ਹਾ ਜਲੰਧਰ ਦੇ ਨਜ਼ਦੀਕੀ ਪਿੰਡ ਜੈਤੇਵਾਲੀ ਦੀਆਂ ਹਨ, ਜਿੱਥੇ ਅੱਜ ਕੁਟੀਆ ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਅਤੇ ਸੰਤ ਰਿਖੀ ਰਾਮ ਜੀ ਵਿਖੇ ਸਾਲਾਨਾ ਜੋੜ ਮੇਲੇ ਦਾ ਆਗਾਜ਼ ਮੁੱਖ ਸੰਚਾਲਕ ਆਵਾਜ਼ੇ ਕੌਮ ਕ੍ਰਾਂਤੀਕਾਰੀ ਸੰਤ ਕ੍ਰਿਸ਼ਨ ਨਾਥ ਜੀ ਦੀ ਅਗਵਾਈ ਹੇਠ ਨਿਸ਼ਾਨ ਸਾਹਿਬ ਚੜਾਉਣ ਦੀ ਰਸਮ ਅਦਾ ਕਰਕੇ ਕੀਤਾ ਗਿਆ। ਇਸ ਵਿਸ਼ਾਲ ਜੋੜ ਮੇਲੇ ਤੇ ਸੰਤ ਮਹਾਂਪੁਰਸ਼ਾਂ ਲਈ ਨਵੇਂ ਬਣਾਏ ਸੁੰਦਰ ਭਵਨਾਂ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਸੰਤ ਬਾਬਾ ਬ੍ਰਹਮਨਾਥ ਜੀ ਮਹਾਰਾਜ ਅਤੇ ਸੰਤ ਰਿਖੀ ਰਾਮ ਜੀ ਮਹਾਰਾਜ ਦੀਆਂ ਪ੍ਰਤਿਮਾ ਦਾ ਉਦਘਾਟਨ ਵਿਸ਼ੇਸ਼ ਤੌਰ ਤੇ ਯੂਕੇ ਤੋਂ ਆਏ ਰਾਮ ਜੀ ਦਾਸ ਚੰਦੜ, ਉਹਨਾਂ ਦੀ ਪਤਨੀ ਮੀਰਾ, ਓਮ ਪ੍ਰਕਾਸ਼ ਮਹਿਤੋ, ਉਹਨਾਂ ਦੀ ਪਤਨੀ ਆਸ਼ਾ, ਇੰਦਰਜੀਤ ਕੌਰ ਇਟਲੀ, ਸੰਤ ਅਵਤਾਰ ਦਾਸ ਜੀ ਚਹੇੜੂ ਵਾਲਿਆਂ, ਮਿਸਤਰੀ ਭੋਲਾ ਰਾਮ ਜੀ, ਸਰਪੰਚ ਸਮਿਤਰੀ ਦੇਵੀ ਅਤੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਦੇ ਪ੍ਰਿੰਸੀਪਲ ਅਤੇ ਪ੍ਰਬੰਧਕ ਕਮੇਟੀ ਦੇ ਕਰ ਕਮਲਾਂ ਨਾਲ ਕਰਵਾਇਆ। ਇੱਥੇ ਦੱਸਣਯੋਗ ਹੈ ਕਿ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ 'ਚ ਗ੍ਰੰਥੀ ਭਾਈ ਸਾਹਿਬ ਭਾਈ ਮੰਗਤਰਾਮ ਮੈਮੀ ਜੀ ਵੱਲੋਂ ਹੁਕਮਨਾਮੇ ਲੈ ਕੇ ਸ੍ਰੀ ਨਿਸ਼ਾਨ ਸਾਹਿਬ ਬੜੀ ਧੂਮ-ਧਾਮ ਨਾਲ ਢੋਲ ਨਗਾਰਿਆਂ ਨਾਲ ਕੁਟੀਆ ਵਿਖੇ ਲਿਆ ਕੇ ਪੂਰੀ ਮਰਿਆਦਾ ਸਹਿਤ ਨਵੇਂ ਬਣਾਏ ਗਏ ਸੰਤ ਮਹਾਂਪੁਰਸ਼ਾਂ ਦੇ ਭਵਨ ਦੀ ਛੱਤ ਤੇ ਸੰਤ ਕ੍ਰਿਸ਼ਨ ਨਾਥ ਜੀ ਦੀ ਅਗਵਾਈ ਹੇਠ ਭਾਰੀ ਗਿਣਤੀ ਸ਼ਰਧਾਲੂਆਂ ਦੀ ਮੌਜੂਦਗੀ ਵਿੱਚ ਚੜਾਏ ਗਏ। ਇਸ ਮੌਕੇ ਸ਼ਰਧਾਲੂ ਸੰਗਤਾਂ ਲਈ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਦੇ ਅਤੁੱਟ ਲੰਗਰ ਅਤੇ ਪ੍ਰਸ਼ਾਦ ਵੀ ਛਕਾਏ ਗਏ। ਇਸ ਮੌਕੇ ਸ਼ਰਧਾਲੂ ਸੰਗਤਾਂ ਦੇ ਨਾਲ ਨਾਲ ਸਮੂਹ ਗ੍ਰਾਮ ਪੰਚਾਇਤ ਦੇ ਮੈਂਬਰ, ਸਾਬਕਾ ਸਰਪੰਚ ਤਰਸੇਮ ਲਾਲ ਪਵਾਰ, ਸ਼ਿਵ ਸੈਨਾ ਨੁਮਾਇੰਦੇ ਰਾਸ਼ਟਰੀ ਉਪ ਪ੍ਰਭਾਰੀ ਰਾਜਕੁਮਾਰ ਅਰੋੜਾ, Global Media Network ਦੇ ਪੰਜਾਬ ਯੁਵਾ ਪ੍ਰਧਾਨ ਮਨੀ ਕੁਮਾਰ ਅਰੋੜਾ, ਸਰਪੰਚ ਕਮਲਜੀਤ ਖੋਥੜਾ, ਧਰਮਪਾਲ ਚਹੇੜੂ, ਸਾਬਕਾ ਪੰਚ ਬੂਟਾ ਰਾਮ ਮੈਮੀ, ਸਾਬਕਾ ਪੰਚ ਅਸ਼ੋਕ ਕੁਮਾਰ ਚੰਦਰ, ਡਾਕਟਰ ਬੀ ਆਰ ਅੰਬੇਦਕਰ ਨੌਜਵਾਨ ਸਭਾ ਦੇ ਪ੍ਰਧਾਨ ਬੰਤ ਚੰਦੜ, ਸਕੱਤਰ ਰਾਮ ਰਤਨ, ਬਰਿੰਦਰ, ਬਲਵੀਰ, ਸੋਮਨਾਥ ਆਦਿ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਆਪਣੇ ਸੀਸ ਗੁਰੂ ਚਰਨਾਂ ਦੇ ਵਿੱਚ ਨਿਵਾਏ ਅਤੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਵਧਾਈ ਦਿੱਤੀ।
ਇਸ ਮੌਕੇ ਪੁਲਿਸ ਥਾਣਾ ਪਤਾਰਾ ਦੇ ਇੰਚਾਰਜ ਕ੍ਰਿਸ਼ਨ ਗੋਪਾਲ ਦੀ ਅਗਵਾਈ ਹੇਠ ਮਾਹੌਲ ਨੂੰ ਸ਼ਾਂਤਮਈ ਰੱਖਣ ਲਈ ਪੁਰਜ਼ੋਰ ਪੁਖਤਾ ਪ੍ਰਬੰਧ ਕੀਤੇ ਗਏ ਸੀ।
ਬ੍ਰਹਮਨਾਥ ਵਾਲੀ ਯੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ।
ਬ੍ਰਹਮਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ।
ਤੇਰੇ ਜਿਹਾ ਦਾਨੀ ਕੋਈ ਨਾ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮ ਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮਨਾਥ ਜਿਹੇ ਸੰਤ ਵਿਰਲੇ ਹੀ ਮਿਲਦੇ,
ਬ੍ਰਹਮਨਾਥ ਜਿਹੇ ਸੰਤ ਵਿਰਲੇ ਹੀ ਮਿਲਦੇ।
ਕਰਕੇ ਦੀਦਾਰ ਮੁਖ ਸੰਗਤਾਂ ਦੇ ਖਿਲਦੇ,
ਕਰਕੇ ਦੀਦਾਰ ਮੁਖ ਸੰਗਤਾਂ ਦੇ ਖਿਲਦੇ।
ਫੂਲ ਨਾਥ ਜੀ ਤੂੰ ਵਿਗੜੀ ਬਣਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮ ਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਫੂਲਨਾਥ ਕੋਲੋਂ ਜੁਗਤੀ ਨਾਮ ਵਾਲੀ ਪਾਈਏ,
ਨਾਥ ਕੋਲੋਂ ਜੁਗਤੀ ਨਾਮ ਵਾਲੀ ਪਾਈਏ।
ਦਾਤ ਪਾ ਕੇ ਸੰਗਤਾਂ ਦੀ ਰੂਹ ਰੁਸ਼ਨਾਈਏ,
ਦਾਤ ਪਾ ਕੇ ਸੰਗਤਾਂ ਦੀ
ਜੀ ਤਾਈਓ ਸੰਗਤ ਤੇਰੇ ਗੁਣ ਗਾਵੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮ ਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮ ਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ।
ਮਾਨਿਆ ਸਾਹਿਬ ਕਾਂਸ਼ੀ ਰਾਮ ਸ਼ਕਤੀ, ਬਾਬਾ ਫੂਲਨਾਥ ਸ਼ਕਤੀ, ਬਾਬਾ ਬ੍ਰਹਮਨਾਥ ਸ਼ਕਤੀ, ਬਾਬਾ ਗੁਰਦਾਸ ਸ਼ਕਤੀ, ਸੰਤ ਪੇੜਾ ਲਾਲ ਸ਼ਕਤੀ, ਸੰਤ ਰਿਖੀ ਰਾਮ ਸ਼ਕਤੀ, ਸਰਬ ਭਗਵਾਨ ਸ਼ਕਤੀ। ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਐ ਜੇ ਸਤਿਗੁਰ ਨਦਰ ਕਰੇ। ਏਕ ਪਿਤਾ ਏਕ ਕੇ ਹਮ ਬਾਲਕ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜੈ, ਕਉ ਭਲੇ ਕਉ ਮੰਦੈ। ਨੀਚ ਹੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਤ ਦਰਸ਼ਨ ਦੇਖੇ। ਆਓ ਆਪਣੇ ਇਸ਼ਟ ਕੀ ਮਨ ਮੇਂ ਧਰੀਏ ਆਸ, ਔਰ ਦੇਵ ਨਹੀਂ ਪੂਜੀਐ, ਪੂਜੋ ਗੁਰੂ ਰਵਿਦਾਸ। ਆਦ ਸੇ ਪ੍ਰਗਟ ਭਇਆ, ਭਇਆ ਨ ਜਾਕੋ ਅੰਤ। ਸਤ ਧਰਮ ਰਵਿਦਾਸ ਕਾ ਬਿਰਲਾ ਜਾਣੇ ਸੰਤ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨ ਜਾਏ।
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸ਼ੋਕ ਬੜੇ ਸਭ ਸਭ ਬਸੈ, ਰਵਿਦਾਸ ਰਹੇ ਪ੍ਰਸੰਨ। ਮਾਧੋ ਅਵਿਦਿਆ ਹਿਤ ਕੀ ਬਬੇਕ ਦੀਪ ਮਨੀ, ਪੜੀਐ ਗੁਣੀਐ ਨਾਮ ਸਭ ਸੁਣੀਐ, ਅੰਨ ਭਉ ਭਉ ਨਾ ਦਰਸੈ। ਵਿਦਿਆ ਵਿਚਾਰੀ ਤਾ ਪਰ ਉਪਕਾਰੇ, ਫੈਲੇ ਵਿਦਿਆ ਚਾਨਣ ਹੋਏ। ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਮਹਾਨ ਗੁਰੂ ਸਾਹਿਬਾਨ, ਤਿਨਾਂ ਦੇ ਪਾਵਨ ਪਵਿੱਤਰ ਚਰਨਾਂ ਤੋਂ ਵਸਾਇਆ ਹੋਇਆ ਨਗਰ ਪਿੰਡ ਜੀਤੇਵਾਲੀ, ਜ਼ਿਲ੍ਹਾ ਜਲੰਧਰ, ਇਲਾਕਾ ਵਾਸੀ ਸੰਗਤ, ਦੂਰ ਨੇੜੇ ਦੀ ਸੰਗਤ, ਦੇਸ਼ ਅਤੇ ਵਿਦੇਸ਼ ਦੀ ਸੰਗਤ ਅੱਜ ਬੜੇ ਪਿਆਰ, ਸਤਿਕਾਰ, ਸ਼ਰਧਾ ਭਾਵਨਾ ਦੇ ਨਾਲ, ਬੜੀ ਨਿਰਮਤਾ ਦੇ ਨਾਲ, ਆਪਸ ਵਿੱਚ ਸਦਭਾਵਨਾ, ਮਿਲ ਵਰਤਨ ਤੇ ਪਿਆਰ ਦੇ ਨਾਲ ਬਾਬਾ ਫੂਲਨਾਥ ਮਹਾਰਾਜ ਜੀ, ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ, ਸੰਤ ਬਾਬਾ ਰਿਖੀ ਰਾਮ ਮਹਾਰਾਜ ਜੀ ਦੀ ਪਾਵਨ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਅੱਜ ਉਹਨਾਂ ਦੇ ਨਵੇਂ ਉਸਾਰੇ ਗਏ ਮਹਾਨ ਭਵਨ ਦੇ ਵਿੱਚ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਬਾਬਾ ਫੂਲਨਾਥ ਮਹਾਰਾਜ ਜੀ, ਧੰਨ ਬਾਬਾ ਬ੍ਰਹਮਨਾਥ ਮਹਾਰਾਜ ਜੀ, ਧੰਨ ਬਾਬਾ ਰਿਖੀ ਰਾਮ ਮਹਾਰਾਜ ਜੀ, ਇਹਨਾਂ ਭਵਨਾਂ ਦੇ ਵਿੱਚ, ਇਹਨਾਂ ਮਹਿਲਾਂ ਦੇ ਵਿੱਚ ਨਵੀਆਂ ਪ੍ਰਤਿਮਾ, ਭਾਵ ਉਹਨਾਂ ਦੇ ਸਰੂਪ, ਉਹਨਾਂ ਦੀ ਮੂਰਤੀ ਤੋਂ ਸਮੁੱਚੀ ਸੰਗਤ ਦੀ ਹਾਜ਼ਰੀ ਦੇ ਵਿੱਚ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਪਰਦੇ ਦੀ ਰਸਮ ਸਮੁੱਚੀ ਸੰਗਤ ਨੇ ਰਲ ਮਿਲ ਕੇ ਕੀਤੀ। ਨਵੇਂ ਭਵਨਾਂ ਤੇ ਸਮੁੱਚੀ ਸੰਗਤ ਦੀ ਤਰਫੋਂ ਸਭ ਤੋਂ ਪਹਿਲਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਆਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਨ ਮੁੱਖ ਵਾਕਾਂ ਦੇ ਅਨੁਸਾਰ, ਹੁਕਮਨਾਮਿਆਂ ਦੇ ਅਨੁਸਾਰ ਤੇ ਸ਼ਰਧਾ ਭਾਵਨਾ ਔਰ ਗੁਰ ਮਰਜ਼ਾਦਾ ਅਨੁਸਾਰ ਨਿਸ਼ਾਨ ਸਾਹਿਬ ਨੂੰ ਬੜੇ ਪਿਆਰ ਸਤਿਕਾਰ ਅਰਦਾਸ ਬੇਨਤੀ ਕਰਦੇ ਹੋਏ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰੋਂ ਕਰੋ ਚਰਨਾਂ ਤੋਂ ਸ਼ਰਧਾ ਪੂਰਵਕ ਚਾਲੇ ਪਾਏ ਗਏ। ਰਸਤੇ ਦੇ ਵਿੱਚ ਗੁਰੂ ਚਰਨਾਂ ਤੋਂ ਵਰਸਾਇਆ ਨਗਰ ਔਰ ਨਗਰ ਵੱਲੋਂ ਪਵਾਰ ਜਠੇਰੇ, ਤਿੱਥੇ ਸਮੁੱਚੀਆਂ ਸੰਗਤਾਂ ਨੇ ਨਮਨ ਕੀਤਾ। ਸੰਗਤ ਵੱਲੋਂ, ਨਗਰ ਵੱਲੋਂ ਜੋ ਵੀ ਪੁਖਤਾ ਪ੍ਰਬੰਧ ਕੀਤੇ, ਸੇਵਾਵਾਂ ਨਿਭਾਈਆਂ। ਉਪਰੰਤ ਇਹਨਾਂ ਮਹਿਲਾਂ ਦੇ ਵਿੱਚ, ਇਹਨਾਂ ਭਵਨਾਂ ਦੇ ਵਿੱਚ ਹੁਣ ਇਸ ਵਕਤ ਸਮੁੱਚੀ ਸੰਗਤ ਦੀ ਹਾਜ਼ਰੀ ਦੇ ਵਿੱਚ ਅਰਦਾਸ ਜੋ ਕਿ ਨਿਸ਼ਾਨ ਸਾਹਿਬ ਦੀ ਸਮੁੱਚੀ ਸੰਗਤ ਦੀ ਹਾਜ਼ਰੀ 'ਚ ਹੋ ਰਹੀ ਹੈ। ਪ੍ਰਸ਼ਾਸਨ ਦਾ ਕੋਟ ਕੋਟ ਧੰਨਵਾਦ ਹੈ ਜੋ ਕਿ ਪੁਖਤਾ ਪ੍ਰਬੰਧ ਕੀਤੇ, ਸੁਚੱਜੇ ਪ੍ਰਬੰਧ ਕੀਤੇ ਔਰ ਸਾਰੀ ਸੰਗਤ ਦੀ ਦੇਖ ਰੇਖ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਬਹੁਤ ਵੱਡੀਆਂ ਸੁਰੱਖਿਆ ਨੇ ਪ੍ਰਬੰਧ ਕੀਤੇ ਆ ਸੇਵਾਦਾਰਾਂ ਨੇ ਔਰ ਧੰਨਵਾਦ ਆ। ਆਓ ਆਪਾਂ ਇਹਨਾਂ ਭਵਨਾਂ ਦੇ ਵਿੱਚ ਰਲ ਮਿਲ ਕੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਪ੍ਰਵੀਨ ਜੀ, ਆਓ ਨਿਸ਼ਾਨ ਸਾਹਿਬ ਦੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਦੀ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਲਈ ਅਰਦਾਸ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਲਈ ਅਰਦਾਸ, ਸਤ ਸੰਤੋਖ ਆਪ ਵਿੱਚ ਸਦਭਾਵਨਾ ਮਿਲ ਵਰਤਨ ਪਿਆਰ ਦੀ ਅਰਦਾਸ, ਸਤ ਸੰਤੋਖ ਦੀ ਅਰਦਾਸ ਤੇ ਚੜ੍ਹਦੀ ਕਲਾ ਦੀ ਅਰਦਾਸ ਵਿੱਚ ਆਓ ਆਪਾਂ ਸਾਰੇ ਸ਼ਾਮਲ ਹੋਈਏ। ਇਹਦੇ ਵਿੱਚ ਉਚੇਚੇ ਤੌਰ ਤੇ ਐਨ ਆਰ I ਸੰਗਤਾਂ ਦੇਸ਼ ਅਤੇ ਵਿਦੇਸ਼ ਤੋਂ ਜੋ ਕਿ ਉਚੇਚੇ ਤੌਰ ਤੇ ਹਾਜ਼ਰੀਆਂ ਭਰ ਰਹੀਆਂ ਨੇ, ਸੰਗਤ ਦੇ ਵਿੱਚ ਮਹਾਂਪੁਰਸ਼ ਆਏ ਨੇ, ਸਾਰਿਆਂ ਦਾ ਕੋਟ ਕੋਟ ਧੰਨਵਾਦ। ਆਓ ਗੁਰੂ ਚਰਨਾਂ 'ਚ ਆਪਾਂ ਸਾਰਿਆਂ ਦੇ ਭਲੇ ਲਈ, ਸਰਬੱਤ ਦੇ ਭਲੇ ਲਈ, ਸੁਖ ਸ਼ਾਂਤੀ ਲਈ ਇਹਨਾਂ ਭਾਵਨਾ ਤੇ ਅਰਦਾਸ ਕਰੀਏ। ਬਹੁਤ ਬਹੁਤ ਧੰਨਵਾਦ।
ਸਮਝਾਵੇ ਜੀ। ਸਤਨਾਮ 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 ਜੀ। ਹਰ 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 ਹਰੇ ਹਰਿ ਸਿਮਰਤ ਜਨ ਜਨ ਨਿਸਤਰ ਰਹਾਉ ਹਰਿ ਕੇ ਨਾਮ।
ਬ੍ਰਹਮਨਾਥ ਵਾਲੀ ਯੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਨਾਥ ਵਾਲੀ ਜੁਗਤੀ ਸਿਖਾ ਦੇ, ਤੇਰੇ ਜਿਹਾ ਦਾਨੀ ਕੋਈ ਨਾ। ਤੇਰੇ ਜਿਹਾ ਦਾਨੀ ਕੋਈ ਨਾ, ਤੇਰੇ ਜਿਹਾ ਦਾਨੀ ਕੋਈ ਨਾ। ਬ੍ਰਹਮ ਨਾਥ ਵਾਲੀ ਜੁਗਤੀ।